ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਅੱਜ ਜਿੱਥੇ ਕਿ ਫੈਸਲਾ ਫੈਸਲੇ ਦਾ ਦਿਨ ਹੈ, ਇਹ ਕਹਿ ਸਕਦੇ ਕਿ ਫੈਸਲੇ ਦੀ ਘੜੀ ਕੁਛ ਹੀ ਪਲਾਂ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਕਾਊਂਟਿੰਗ, ਔਰ ਫੈਸਲੇ ਦੀ ਘੜੀ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਵੀ ਕਿ ਜਿਹੜਾ ਉਸ ਕਾਊਂਟਿੰਗ ਪ੍ਰਕਿਰਿਆ ਦਾ ਜਿਹੜਾ ਕੰਮ ਆ, ਉਹਦੇ ਲਈ ਅਹ, ਜਿਹੜੇ ਸਟਾਫ ਨੇ ਉਹ ਮੂਵ ਹੋ ਰਹੇ ਨੇ ਔਰ ਕੁਛ ਹੀ ਸਮੇਂ ਦੇ ਵਿੱਚ ਹੀ ਇਹ ਕਾਊਂਟਿੰਗ ਸ਼ੁਰੂ ਹੋਏਗੀ। ਈਵੀਐਮ ਮਸ਼ੀਨਾਂ ਜਿਹਦੇ ਵਿੱਚ ਇੱਕ ਕਹਿ ਲਈਏ ਫੈਸਲਾ ਤੈਅ ਹੈ ਔਰ ਫੈਸਲਾ ਲੋਕਾਂ ਨੇ ਤੈਅ ਕੀਤਾ। ਔਰ ਇਸ ਕਾਊਂਟਿੰਗ ਸੈਂਟਰ ਦੀ ਗੱਲ ਕਰੀਏ ਸੁਖਜਿੰਦਰਾ ਕਾਲਜ ਦੀ, ਤਾਂ ਇੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਜਿਹੜੇ ਹਲਕੇ ਨੇ, ਵਿਧਾਨ ਸਭਾ ਹਲਕੇ ਨੇ, ਉੱਥੇ ਕਾਊਂਟਿੰਗ ਹੋ ਰਹੀ ਹੈ। ਪਠਾਨਕੋਟ ਦੇ ਵਿੱਚ ਤਿੰਨ ਜਿਹੜੇ ਹਲਕੇ ਨੇ, ਉੱਥੇ ਵੱਖਰਾ ਇੱਕ ਕਾਊਂਟਿੰਗ ਸੈਂਟਰ, ਔਰ ਇਕੱਠੇ ਤੌਰ ਤੇ ਜਦੋਂ ਇਹ ਕਾਊਂਟਿੰਗ ਸ਼ੁਰੂ ਹੋਏਗੀ, ਇਕੱਠੇ ਤੌਰ ਤੇ ਰਿਜ਼ਲਟ ਸਾਹਮਣੇ ਆਣਗੇ, ਰੁਝਾਨ ਸਾਹਮਣੇ ਆਣਗੇ। ਔਰ ਅਹ, ਜਿਹੜਾ ਮੁਕਾਬਲਾ, ਜੇ ਮੁਕਾਬਲੇ ਦੀ ਗੱਲ ਕਰੀਏ ਤੇ ਚਾਰ ਧਿਰਾਂ ਦੇ ਵਿੱਚ ਮੁੱਖ ਤੌਰ ਤੇ ਮੁਕਾਬਲਾ ਦੇਖਿਆ ਜਾ ਰਿਹਾ, ਚਾਰ ਕੋਨੇ ਮੁਕਾਬਲਾ, ਜਿਹਦੀ ਕਿ ਕੈਂਪੇਨ ਵੀ ਚੱਲੀ ਤਾਂ ਚਾਰ ਕੋਨੇ ਹੀ ਕੈਂਪੇਨ ਚੱਲ ਦੇਖਣ ਨੂੰ ਮਿਲੀ ਔਰ ਮੁਕਾਬਲਾ ਵੀ ਚਾਰ ਕੋਨੇ ਹੈ। ਗੁਰਦਾਸਪੁਰ ਤੋਂ ਜੋ ਗੱਲ ਕਰੀਏ, ਕਾਂਗਰਸ ਤੋਂ ਸੁਖਜਿੰਦਰ ਸਿੰਘ ਰੰਧਾਵਾ ਔਰ ਆਮ ਆਦਮੀ ਪਾਰਟੀ ਤੋਂ ਐਮਐਲਏ ਜਿਹੜੇ ਬਟਾਲੇ ਤੋਂ ਐਮਐਲਏ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬੀਜੇਪੀ ਤੋਂ ਦਿਨੇਸ਼ ਸਿੰਘ ਬੱਬੂ ਜਿਹੜੇ ਕਿ ਸਾਬਕਾ ਡਿਪਟੀ ਸਪੀਕਰ ਵੀ ਰਹੇ, ਔਰ ਅਕਾਲੀ ਦਲ ਤੋਂ ਦਲਜੀਤ ਸਿੰਘ ਚੀਮਾ। ਔਰ ਜਿਹੜੇ ਚਾਰ ਮੁੱਖ ਚਿਹਰੇ ਇਸ ਮੁਕਾਬਲੇ 'ਚ ਰਹੇ ਔਰ ਲੋਕਾਂ ਨੇ ਕਿਹਦੇ ਹੱਕ 'ਚ ਫਤਵਾ ਦਿੱਤਾ, ਇਹ ਹੁਣ ਕੁਛ ਹੀ ਦੇਰ ਤੱਕ ਜਿਹੜਾ ਸਾਹਮਣੇ ਆਏਗਾ। ਔਰ ਮੈਂ jagbani ਤੇ ਲਗਾਤਾਰ ਤੁਹਾਨੂੰ ਹਰ ਇੱਕ ਅਪਡੇਟ ਦਿੰਦੇ ਰਵਾਂਗੇ, ਇੱਕ ਇੱਕ ਮਿੰਟ ਦੀ ਅਪਡੇਟ ਮਿਲੇਗੀ। ਔਰ ਕੁਝ ਗੱਲ ਵੀ ਕਰਦੇ ਆ, ਇੱਥੇ ਲੋਕ ਜਿਹੜੇ ਪਹੁੰਚੇ ਨੇ, ਕੁਝ ਪੋਲੀਟੀਕਲ ਲੀਡਰਸ ਵੀ ਪਹੁੰਚ ਪਹੁੰਚ ਰਹੇ ਨੇ, ਪੋਲਿੰਗ ਜਿਹੜੇ ਕਾਊਂਟਿੰਗ ਏਜੰਟਸ ਵੀ ਨੇ। ਮੇਰੇ ਨਾਲ ਨੇ ਰਵੀ ਨੰਦਨ ਸਿੰਘ ਬਾਜਵਾ। ਭਾਜੀ, ਕਿਵੇਂ ਦੇ ਦੇਖਦੇ ਹੋ, ਕਿਵੇਂ ਦੀ ਕੈਂਪੇਨ ਰਹੀ? ਕਿਉਂਕਿ ਤੁਸੀਂ ਕੈਂਪੇਨ ਦੇ ਵਿੱਚ ਵੀ ਰਹੇ ਹੋ, ਫਤਿਹਗੜ੍ਹ ਚੂੜੀਆਂ, ਕਾਦੀਆਂ ਦੇ ਵਿੱਚ ਵੀ, ਹੋਰ ਏਰੀਆ 'ਚ ਵੀ।
ਹੁਣ ਹੁਣ ਇਹ ਬਿਆਨ ਦੇਣਾ ਕੋਈ ਮਾਇਨਾ ਨਹੀਂ ਰੱਖਦਾ ਜੀ, ਦਸ ਮਿੰਟ ਚ ਕਾਊਂਟਿੰਗ ਹੈ, ਹੁਣ ਰਿਜ਼ਲਟ ਹੀ ਸਾਹਮਣੇ ਆਏਗਾ।
ਫਿਰ ਵੀ ਇੱਕ ਘੜੀ ਜਿਹੜੀ ਆ ਸ਼ੁਰੂ ਹੋਣ ਜਾ ਰਹੀ ਹੈ, ਬਸ ਮਿੰਟ ਹੀ ਸ਼ੁਰੂ, ਤੇ ਰੁਝਾਨ ਵੀ ਸ਼ੁਰੂ ਹੋ ਜਾਣਗੇ। ਤੁਹਾਨੂੰ ਕਿੰਨਾ ਕੁ ਇੱਕ ਆਪਣੇ ਆਪ 'ਚ ਲੱਗਦਾ, ਕਿਉਂਕਿ ਕਾਊਂਟਿੰਗ ਪਹਿਲੀ ਵਾਰੀ ਵੇਖਣ ਨਹੀਂ ਲੱਗੇ ਤੁਸੀਂ, ਲਗਾਤਾਰ ਕਾਊਂਟਿੰਗ ਵੀ ਵੇਖਦੇ ਆਏ ਹੋ?
ਵੇਖੋ, ਇਹ ਪੋਜ਼ਿਟਿਵ ਹੀ ਸੋਚਣਾ ਚਾਹੀਦਾ। ਹੁਣ ਇੰਨੀ ਮਿਹਨਤ ਕੀਤੀ ਹੈ ਤੇ ਪੋਜ਼ਿਟਿਵ ਰਿਜ਼ਲਟ ਹੀ ਆਏਗਾ।
ਬਿਲਕੁਲ, ਹਰ ਕੋਈ ਪੋਜ਼ਿਟਿਵ ਰਿਜ਼ਲਟ ਹੀ ਸੋਚ ਕੇ ਬੈਠਾ ਹੋਇਆ ਔਰ ਹਰ ਕੋਈ ਇੱਕ ਉਮੀਦ ਲੈ ਕੇ ਆਇਆ ਇੱਥੇ, ਕਿਉਂਕਿ ਇੱਕ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਕਿ ਚਾਰ ਕੋਨੇ ਮੁਕਾਬਲਾ ਆਇਆ ਕਿ ਪਹਿਲੀ ਵਾਰ ਇਹ ਦੇਖਣ ਨੂੰ ਮਿਲਿਆ ਕਿ ਚਾਰ ਕੋਨੇ ਮੁਕਾਬਲਾ। ਔਰ ਜੇ ਅ, ਪੰਜਾਬ ਦੀ ਗੱਲ ਕਰੀਏ ਤੇ ਬਹੁਤ ਸਾਰੇ ਐਸੇ ਲੋਕ ਸਭਾ ਹਲਕੇ ਨੇ ਜਿੱਥੇ ਚਾਰ ਕੋਨੇ ਤੋਂ ਉੱਪਰ ਵੀ ਹੈ ਮੁਕਾਬਲਾ, ਔਰ ਗੁਰਦਾਸਪੁਰ ਦੇ ਵਿੱਚ ਮੁੱਖ ਤੌਰ ਤੇ ਚਾਰ ਕੋਨੇ ਮੁਕਾਬਲਾ ਹੀ ਰਿਹਾ। ਔਰ ਫਤਵਾ ਜਿਹੜਾ ਕਿਹਦੇ ਹੱਕ ਦੇ ਵਿੱਚ ਜਾਂਦਾ, ਕੁਛ ਹੀ ਦੇਰ 'ਚ ਰੁਝਾਨ ਵੀ ਸਾਹਮਣੇ ਆਣਗੇ ਕੁਛ ਦੇਰ 'ਚ ਇਹਦਾ। ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਰੁਝਾਨ ਵੀ ਕੁਛ ਹੀ ਦੇਰ ਦੇ ਵਿੱਚ ਆਣੇ ਸਾਹਮਣੇ ਹੋਣਗੇ। ਉੱਥੇ ਹੀ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਦੋ ਜਗ੍ਹਾ ਤੇ ਕਾਊਂਟਿੰਗ ਸੈਂਟਰ ਬਣਾਇਆ ਗਿਆ ਔਰ ਤਸਵੀਰਾਂ ਦੇਖ ਸਕਦੇ ਹੋ, ਸਿਕਿਉਰਿਟੀ ਦੇ ਵੀ ਕੜੇ ਪ੍ਰਬੰਧ ਨੇ ਔਰ ਜਿਹੜਾ ਪੋਲਿੰਗ ਏਜੰਟਸ, ਜਿਹੜੇ ਇਲੈਕਟ ਕਾਊਂਟਿੰਗ ਏਜੰਟਸ ਨੇ ਪੋਲੀਟੀਕਲ ਪਾਰਟੀਆਂ ਦੇ, ਉਹਨਾਂ ਵੱਲੋਂ ਵੀ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ, ਪਾਸ ਬਣਾਏ ਗਏ ਨੇ ਔਰ ਪੂਰਾ ਇੱਕ ਪ੍ਰਕਿਰਿਆ ਜਿਹੜੀ ਹੈ ਕੁਛ ਹੀ ਦੇਰ ਤੱਕ ਸ਼ੁਰੂ ਹੋਏਗੀ। ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਅੱਜ ਜਿੱਥੇ ਕਿ ਫੈਸਲਾ ਫੈਸਲੇ ਦਾ ਦਿਨ ਹੈ, ਇਹ ਕਹਿ ਸਕਦੇ ਕਿ ਫੈਸਲੇ ਦੀ ਘੜੀ ਕੁਛ ਹੀ ਪਲਾਂ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਕਾਊਂਟਿੰਗ, ਔਰ ਫੈਸਲੇ ਦੀ ਘੜੀ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਵੀ ਕਿ ਜਿਹੜਾ ਉਸ ਕਾਊਂਟਿੰਗ ਪ੍ਰਕਿਰਿਆ ਦਾ ਜਿਹੜਾ ਕੰਮ ਆ, ਉਹਦੇ ਲਈ ਅਹ, ਜਿਹੜੇ ਸਟਾਫ ਨੇ ਉਹ ਮੂਵ ਹੋ ਰਹੇ ਨੇ ਔਰ ਕੁਛ ਹੀ ਸਮੇਂ ਦੇ ਵਿੱਚ ਹੀ ਇਹ ਕਾਊਂਟਿੰਗ ਸ਼ੁਰੂ ਹੋਏਗੀ। ਈਵੀਐਮ ਮਸ਼ੀਨਾਂ ਜਿਹਦੇ ਵਿੱਚ ਇੱਕ ਕਹਿ ਲਈਏ ਫੈਸਲਾ ਤੈਅ ਔਰ ਫੈਸਲਾ ਲੋਕਾਂ ਨੇ ਤੈਅ ਕੀਤਾ। ਔਰ ਇਸ ਕਾਊਂਟਿੰਗ ਸੈਂਟਰ ਦੀ ਗੱਲ ਕਰੀਏ ਸੁਖਜਿੰਦਰਾ ਕਾਲਜ ਦੀ, ਤਾਂ ਇੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਜਿਹੜੇ ਹਲਕੇ ਨੇ, ਵਿਧਾਨ ਸਭਾ ਹਲਕੇ ਨੇ, ਉੱਥੇ ਕਾਊਂਟਿੰਗ ਹੋ ਰਹੀ ਹੈ। ਪਠਾਨਕੋਟ ਦੇ ਵਿੱਚ ਤਿੰਨ ਜਿਹੜੇ ਹਲਕੇ ਨੇ, ਉੱਥੇ ਵੱਖਰਾ ਇੱਕ ਕਾਊਂਟਿੰਗ ਸੈਂਟਰ, ਔਰ ਇਕੱਠੇ ਤੌਰ ਤੇ ਜਦੋਂ ਇਹ ਕਾਊਂਟਿੰਗ ਸ਼ੁਰੂ ਹੋਏਗੀ, ਇਕੱਠੇ ਤੌਰ ਤੇ ਰਿਜ਼ਲਟ ਸਾਹਮਣੇ ਆਣਗੇ, ਰੁਝਾਨ ਸਾਹਮਣੇ ਆਣਗੇ। ਔਰ ਅਹ, ਜਿਹੜਾ ਮੁਕਾਬਲਾ, ਜੇ ਮੁਕਾਬਲੇ ਦੀ ਗੱਲ ਕਰੀਏ ਤੇ ਚਾਰ ਧਿਰਾਂ ਦੇ ਵਿੱਚ ਮੁੱਖ ਤੌਰ ਤੇ ਮੁਕਾਬਲਾ ਦੇਖਿਆ ਜਾ ਰਿਹਾ, ਚਾਰ ਕੋਨੇ ਮੁਕਾਬਲਾ, ਜਿਹਦੀ ਕਿ ਕੈਂਪੇਨ ਵੀ ਚੱਲੀ ਤਾਂ ਚਾਰ ਕੋਨੇ ਹੀ ਕੈਂਪੇਨ ਚੱਲ ਦੇਖਣ ਨੂੰ ਮਿਲੀ ਔਰ ਮੁਕਾਬਲਾ ਵੀ ਚਾਰ ਕੋਨੇ ਹੈ। ਗੁਰਦਾਸਪੁਰ ਤੋਂ ਜੋ ਗੱਲ ਕਰੀਏ, ਕਾਂਗਰਸ ਤੋਂ ਸੁਖਜਿੰਦਰ ਸਿੰਘ ਰੰਧਾਵਾ ਔਰ ਆਮ ਆਦਮੀ ਪਾਰਟੀ ਤੋਂ ਐਮਐਲਏ ਜਿਹੜੇ ਬਟਾਲੇ ਤੋਂ ਐਮਐਲਏ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬੀਜੇਪੀ ਤੋਂ ਦਿਨੇਸ਼ ਸਿੰਘ ਬੱਬੂ ਜਿਹੜੇ ਕਿ ਸਾਬਕਾ ਡਿਪਟੀ ਸਪੀਕਰ ਵੀ ਰਹੇ, ਔਰ ਅਕਾਲੀ ਦਲ ਤੋਂ ਦਲਜੀਤ ਸਿੰਘ ਚੀਮਾ। ਔਰ ਜਿਹੜੇ ਚਾਰ ਮੁੱਖ ਚਿਹਰੇ ਇਸ ਮੁਕਾਬਲੇ 'ਚ ਰਹੇ ਔਰ ਲੋਕਾਂ ਨੇ ਕਿਹਦੇ ਹੱਕ 'ਚ ਫਤਵਾ ਦਿੱਤਾ, ਇਹ ਹੁਣ ਕੁਛ ਹੀ ਦੇਰ ਤੱਕ ਜਿਹੜਾ ਸਾਹਮਣੇ ਆਏਗਾ। ਔਰ ਮੈਂ jagbani ਤੇ ਲਗਾਤਾਰ ਤੁਹਾਨੂੰ ਹਰ ਇੱਕ ਅਪਡੇਟ ਦਿੰਦੇ ਰਵਾਂਗੇ, ਇੱਕ ਇੱਕ ਮਿੰਟ ਦੀ ਅਪਡੇਟ ਮਿਲੇਗੀ। ਔਰ ਕੁਝ ਗੱਲ ਵੀ ਕਰਦੇ ਆ, ਇੱਥੇ ਲੋਕ ਜਿਹੜੇ ਪਹੁੰਚੇ ਨੇ, ਕੁਝ ਪੋਲੀਟੀਕਲ ਲੀਡਰਸ ਵੀ ਪਹੁੰਚ ਪਹੁੰਚ ਰਹੇ ਨੇ, ਪੋਲਿੰਗ ਜਿਹੜੇ ਕਾਊਂਟਿੰਗ ਏਜੰਟਸ ਵੀ ਨੇ। ਮੇਰੇ ਨਾਲ ਨੇ ਰਵੀ ਨੰਦਨ ਸਿੰਘ ਬਾਜਵਾ। ਭਾਜੀ, ਕਿਵੇਂ ਦੇ ਦੇਖਦੇ ਹੋ, ਕਿਵੇਂ ਦੀ ਕੈਂਪੇਨ ਰਹੀ? ਕਿਉਂਕਿ ਤੁਸੀਂ ਕੈਂਪੇਨ ਦੇ ਵਿੱਚ ਵੀ ਰਹੇ ਹੋ, ਫਤਿਹਗੜ੍ਹ ਚੂੜੀਆਂ, ਕਾਦੀਆਂ ਦੇ ਵਿੱਚ ਵੀ, ਹੋਰ ਏਰੀਆ 'ਚ ਵੀ।
ਹੁਣ ਹੁਣ ਇਹ ਬਿਆਨ ਦੇਣਾ ਕੋਈ ਮਾਇਨਾ ਨਹੀਂ ਰੱਖਦਾ ਜੀ, ਦਸ ਮਿੰਟ ਚ ਕਾਊਂਟਿੰਗ ਹੈ, ਹੁਣ ਰਿਜ਼ਲਟ ਹੀ ਸਾਹਮਣੇ ਆਏਗਾ।
ਫਿਰ ਵੀ ਇੱਕ ਘੜੀ ਜਿਹੜੀ ਆ ਸ਼ੁਰੂ ਹੋਣ ਜਾ ਰਹੀ ਹੈ, ਬਸ ਮਿੰਟ ਹੀ ਸ਼ੁਰੂ ਤੇ ਰੁਝਾਨ ਵੀ ਸ਼ੁਰੂ ਹੋ ਜਾਣਗੇ। ਤੁਹਾਨੂੰ ਕਿੰਨਾ ਕੁ ਇੱਕ ਆਪਣੇ ਆਪ 'ਚ ਲੱਗਦਾ, ਕਿਉਂਕਿ ਕਾਊਂਟਿੰਗ ਪਹਿਲੀ ਵਾਰੀ ਵੇਖਣ ਨਹੀਂ ਲੱਗੇ, ਤੁਸੀਂ ਲਗਾਤਾਰ ਕਾਊਂਟਿੰਗ ਵੀ ਵੇਖਦੇ ਆਏ ਹੋ?
ਵੇਖੋ, ਇਹ ਪੋਜ਼ਿਟਿਵ ਹੀ ਸੋਚਣਾ ਚਾਹੀਦਾ, ਹੁਣ ਇੰਨੀ ਮਿਹਨਤ ਕੀਤੀ ਹੈ ਤੇ ਪੋਜ਼ਿਟਿਵ ਰਿਜ਼ਲਟ ਹੀ ਆਏਗਾ।
ਬਿਲਕੁਲ, ਹਰ ਕੋਈ ਪੋਜ਼ਿਟਿਵ ਰਿਜ਼ਲਟ ਹੀ ਸੋਚ ਕੇ ਬੈਠਾ ਹੋਇਆ ਔਰ ਹਰ ਕੋਈ ਇੱਕ ਉਮੀਦ ਲੈ ਕੇ ਆਇਆ ਇੱਥੇ, ਕਿਉਂਕਿ ਇੱਕ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਕਿ ਚਾਰ ਕੋਨੇ ਮੁਕਾਬਲਾ ਆਇਆ ਕਿ ਪਹਿਲੀ ਵਾਰ ਇਹ ਦੇਖਣ ਨੂੰ ਮਿਲਿਆ ਕਿ ਚਾਰ ਕੋਨੇ ਮੁਕਾਬਲਾ। ਔਰ ਜੇ ਅ, ਪੰਜਾਬ ਦੀ ਗੱਲ ਕਰੀਏ ਤੇ ਬਹੁਤ ਸਾਰੇ ਐਸੇ ਲੋਕ ਸਭਾ ਹਲਕੇ ਨੇ ਜਿੱਥੇ ਚਾਰ ਕੋਨੇ ਤੋਂ ਉੱਪਰ ਵੀ ਹੈ ਮੁਕਾਬਲਾ, ਔਰ ਗੁਰਦਾਸਪੁਰ ਦੇ ਵਿੱਚ ਮੁੱਖ ਤੌਰ ਤੇ ਚਾਰ ਕੋਨੇ ਮੁਕਾਬਲਾ ਹੀ ਰਿਹਾ ਔਰ ਫਤਵਾ ਜਿਹੜਾ ਕਿਹਦੇ ਹੱਕ ਦੇ ਵਿੱਚ ਜਾਂਦਾ, ਕੁਛ ਹੀ ਦੇਰ 'ਚ ਰੁਝਾਨ ਵੀ ਸਾਹਮਣੇ ਆਣਗੇ। ਕੁਛ ਦੇਰ 'ਚ ਇਹਦਾ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਰੁਝਾਨ ਵੀ ਕੁਛ ਹੀ ਦੇਰ ਦੇ ਵਿੱਚ ਆਣੇ ਸਾਹਮਣੇ ਹੋਣਗੇ। ਉੱਥੇ ਹੀ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਦੋ ਜਗ੍ਹਾ ਤੇ ਕਾਊਂਟਿੰਗ ਸੈਂਟਰ ਬਣਾਇਆ ਗਿਆ ਔਰ ਤਸਵੀਰਾਂ ਦੇਖ ਸਕਦੇ ਹੋ, ਸਿਕਿਉਰਿਟੀ ਦੇ ਵੀ ਕੜੇ ਪ੍ਰਬੰਧ ਨੇ ਔਰ ਜਿਹੜਾ ਪੋਲਿੰਗ ਏਜੰਟਸ, ਜਿਹੜੇ ਇਲੈਕਟ ਕਾਊਂਟਿੰਗ ਏਜੰਟਸ ਨੇ ਪੋਲੀਟੀਕਲ ਪਾਰਟੀਆਂ ਦੇ, ਉਹਨਾਂ ਵੱਲੋਂ ਵੀ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ, ਪਾਸ ਬਣਾਏ ਗਏ ਨੇ ਔਰ ਪੂਰਾ ਇੱਕ ਪ੍ਰਕਿਰਿਆ ਜਿਹੜੀ ਹੈ ਕੁਛ ਹੀ ਦੇਰ ਤੱਕ ਸ਼ੁਰੂ ਹੋਏਗੀ।